ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈਗਾ ਏ ਤੇ ਮੈਂ ਸੋਚਿਆ ਚੱਲ ਅੱਜ ਨਾ ਸ਼ਾਮ ਨੂੰ ਰੋਟੀ ਨਹੀਂ ਬਣਾਵਾਂਗੇ, ਮੈਂ ਬਣਾਵਾਂਗੀ ਜੀ ਅੱਜ ਦਲੀਆ, ਉਹ ਵੀ ਗੁੜ ਵਾਲਾ ਦਲੀਆ ਬਣਾਵਾਂਗੀ ਤੇ ਤੁਹਾਡੇ ਨਾਲ ਮੈਂ ਰੈਸਪੀ ਸ਼ੇਅਰ ਕਰਾਂਗੀ। ਦਲੀਆ ਆਪਾਂ ਬਣਾਵਾਂਗੇ ਜੀ ਦਲੀਏ ਨੂੰ ਕੁੱਕਰ ਦੇ ਵਿੱਚ। ਤੇ ਲਓ ਜੀ, ਆਪਾਂ ਨੇ ਇੱਕ ਕਟੋਰੀ ਇਹ ਲੈ ਲਈ ਹੈ ਦਲੀਏ ਦੀ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ। ਲਓ ਜੀ, ਆਪਾਂ ਨੇ ਤਿੰਨ ਚਾਰ ਵਾਰ ਪਾਣੀ ਵਿੱਚ ਦਲੀਆ ਧੋ ਲਿਆ ਏ। ਹੁਣ ਆਪਾਂ ਇਹਨੂੰ ਪਹਿਲਾਂ ਤਾਂ ਥੋੜ੍ਹਾ ਜਿਹਾ ਨਾ ਫਰਾਈ ਕਰਾਂਗੇ। ਦੇਸੀ ਘਿਓ ਦੀ ਇੱਕ ਕੜਛੀ ਲੈ ਕੇ ਆਪਾਂ ਥੋੜ੍ਹਾ ਟਾਈਮ ਇਹਨੂੰ ਇਹਦੇ ਵਿੱਚ ਹੀ ਭੁੰਨਾਂਗੇ। ਇੱਧਰ ਆਪਾਂ ਜੀ ਗੁੜ ਲੈ ਲਿਆ ਇੱਕ ਕੌਲੀ ਤੇ ਉਹਨੂੰ ਵੀ ਆਪਾਂ ਨੇ ਉਬਾਲਣ ਵਾਸਤੇ ਰੱਖ ਦਿੱਤਾ ਏ। ਤੇ ਇੱਧਰ ਆਪਾਂ ਆਪਣੇ ਦਲੀਏ ਨੂੰ ਵੀ ਤਿੰਨ ਚਾਰ ਮਿੰਟ ਲਈ ਭੁੰਨਾਂਗੇ। ਤਕਰੀਬਨ ਆਪਾਂ ਜਿੰਨਾ ਕੁ ਰੋਸਟ ਕਰਨਾ, ਆਪਣਾ ਦਲੀਆ ਰੋਸਟ ਹੋ ਚੁੱਕਿਆ। ਦੇਖੋ, ਬੜਾ ਹਲਕਾ ਹਲਕਾ ਜਿਹਾ ਹੋ ਗਿਆ ਹੈ। ਹੁਣ ਹੁਣ ਆਪਾਂ ਇਹਦੇ ਵਿੱਚ ਚਾਸ਼ਨੀ ਪਾ ਦਾਂਗੇ ਗੁੜ ਵਾਲੀ। ਚਾਸ਼ਨੀ ਨੂੰ ਆਪਾਂ ਨਾ ਪੁਣ ਕੇ ਪਾਵਾਂਗੇ। ਇਹ ਜੀ ਆਪਾਂ ਨੇ ਇੱਕ ਕੌਲੀ ਦਲੀਆ ਲਿਆ ਸੀ ਤੇ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਨੇ ਗੁੜ ਲੈ ਲਿਆ ਏ। ਔਰ ਪਾਣੀ ਦੀਆਂ ਜੀ ਆਪਾਂ ਨੇ ਚਾਰ ਕੌਲੀਆਂ ਪਾਈਆਂ ਨੇ ਤੇ ਇਹਨੂੰ ਆਪਾਂ ਫਿਰ ਤਿੰਨ ਚਾਰ ਸੀਟੀਆਂ ਵਿਸਲਾਂ ਮਰਵਾ ਦਾਂਗੇ। ਦਲੀਆ ਜੀ ਆਪਾਂ ਬਿਲਕੁਲ ਸਿੰਪਲ ਰੱਖਾਂਗੇ, ਕੋਈ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਵਗੈਰਾ ਨਹੀਂ ਪਾਵਾਂਗੇ। ਤੇ ਜੇ ਤੁਸੀਂ ਮਤਲਬ ਆਪ ਡਰਾਈ ਫਰੂਟ ਪਸੰਦ ਕਰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਜਾਂ ਬੱਚਿਆਂ ਦੇ ਲਈ ਬਣਾ ਰਹੇ ਹੋ ਤਾਂ ਆਪਾਂ ਡਰਾਈ ਫਰੂਟਸ ਵਗੈਰਾ ਪਾ ਸਕਦੇ ਹਾਂ। ਤੇ ਇਹ ਅਸੀਂ ਆਪਣੇ ਦੋਨਾਂ ਦੇ ਲਈ ਬਣਾ ਰਹੇ ਹਾਂ। ਡਾਕਟਰ ਸਾਹਿਬ ਨੂੰ ਕਿਉਂਕਿ ਮਿੱਠਾ ਬਹੁਤ ਪਸੰਦ ਹੈਗਾ ਤੇ ਉਹਨਾਂ ਨੂੰ ਬਸ ਇੱਦਾਂ ਦੀ ਚੀਜ਼ਾਂ ਬਣਾ ਕੇ ਦਿੰਦੇ ਰਹੋ, ਸੇਵੀਆਂ ਹੋਈਆਂ, ਮਿੱਠੇ ਚੌਲ, ਤੇ ਇਹ ਚੀਜ਼ਾਂ ਬੜੀਆਂ ਪਸੰਦ ਕਰਦੇ ਨੇ।
ਦਲੀਆ ਵੀ ਕਾਫੀ ਟਾਈਮ ਦਾ ਲਿਆ ਕੇ ਰੱਖਿਆ ਪਿਆ ਸੀ, ਕਦੇ ਬਣਾਇਆ ਹੀ ਨਹੀਂ ਸੀ। ਸੋਚਿਆ ਮੈਂ ਅੱਜ ਚਲੋ ਦਲੀਆ ਬਣਾ ਹੀ ਲੈਂਦੀ ਹਾਂ, ਫਿਰ ਪਿਆ ਪਿਆ ਨਹੀਂ ਤਾਂ ਖਰਾਬ ਹੋ ਜਾਊਗਾ। ਲਓ ਜੀ, ਦੇਖੋ ਆਪਣਾ ਦਲੀਆ ਬਣ ਕੇ ਹੋ ਗਿਆ ਤਿਆਰ। ਇੰਨਾ ਕੀ ਬਸ ਆਪਾਂ ਨੂੰ ਪਤਲਾ ਚਾਹੀਦਾ ਸੀਗਾ, ਨਾ ਗਾੜਾ ਹੋਣਾ ਚਾਹੀਦਾ ਹੈ। ਤੁਸੀਂ ਜੇ ਦੁੱਧ ਵਾਲਾ ਪਸੰਦ ਕਰਦੇ ਹੋ, ਦੁੱਧ ਵਾਲਾ ਦਲੀਆ ਵੀ ਬਣਾ ਸਕਦੇ ਹੋ, ਉਹ ਵੀ ਬੜਾ ਟੇਸਟੀ ਬਣਦਾ ਹੈ। ਹਾਂਜੀ, ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਔਰ ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਰੈਸਪੀ ਪਸੰਦ ਆਈ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਔਰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਓਕੇ ਜੀ।